ਤੁਸੀਂ ਬੋਲ ਰਹੇ ਸੀ ਮੈਂ ਪੇਂਟਿੰਗ ਵੀ ਅੱਛੀ ਕਰ ਲੈਣਾ।
ਹਾਂ, I can
ਤੁਸੀਂ ਇਹ ਵੀ ਬੋਲ ਰਹੇ ਸੀ ਮੈਂ ਗਿਟਾਰ ਵੀ ਅੱਛਾ ਵਜਾ ਲੈਣਾ। ਤੁਸੀਂ Editing ਕਰਦੇ ਕਰਦੇ ਬੋਲ ਰਹੇ ਸੀ, ਮਤਲਬ ਤੁਸੀਂ Editing ਵੀ ਅੱਛੀ ਕਰ ਰਹੇ ਸੀ।
<laughs> I'll tell you one more thing. I can cook also. And I cook really nice. ਪਹਿਲੀ ਵਾਰ ਮੈਂ ਖਾਣਾ ਬਣਾਇਆ when I was ਮਤਲਬ 7-8 ਸਾਲ ਦਾ। ਮੈਂਨੇ ਪ੍ਰਸ਼ਾਦ ਬਣਾਇਆ, ਕੜਾਹ ਕਹਿੰਦੇ ਆ ਨਾ ਜਿਹਨੂੰ ਆਪਾਂ, ਤਾਂ ਮੈਂ ਕੜਾਹ ਬਣਾਇਆ ਜਦੋਂ ਮੈਂ 7-8 ਸਾਲ ਦਾ ਸੀ, ਉਹ ਵੀ ਸਿਸਟਰ ਨੂੰ ਦੇਖ ਕੇ।
दुनिया वालों, अब देख लीजिए आप, ये ਛੇ ਕੇ ਪਤਾ ਨਹੀਂ ਪੰਜ ਟਾਸਕਸ ਆਰਾਮ ਨਾਲ ਤੁਸੀਂ ਕਰ ਸਕਦੇ ਹੋ। ਨਹੀਂ ਨਾ, ਇਹ ਕਰ ਸਕਦੇ।
I wanted to be a director. ਮਤਲਬ that's my ਮਤਲਬ high goal, that's my long time goal. But ਮੈਂ ਆਪਣੀ ਇੱਕ ਮੂਵੀ ਬਣਾਈ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਵੀ, I think I was 16, ਤੇ ਮੈਂਨੇ ਫੋਨ ਦੇ ਨਾਲ ਇੱਕ ਮੂਵੀ ਸ਼ੂਟ ਕੀਤੀ, 30 ਮਿੰਟਸ ਲੌਂਗ ਮੂਵੀ ਸ਼ੂਟ ਕੀਤੀ। ਪੰਜਾਬ ਦੇ ਵਿੱਚ ਆਪਾਂ ਐਕਸੈਂਟ ਹੁੰਦਾ ਨਾ ਸਭ ਦਾ, ਤਾਂ ਸਾਰੇ ਧੀਰਜ ਕਹਿੰਦੇ ਨਹੀਂ, ਸਾਰੇ ਧੀਰਜ ਧੀਰਜ ਕਹੀ ਜਾਂਦੇ ਸੀ ਤੇ ਧੀਰਜ ਡਸਨਟ ਸਾਊਂਡ ਨਾਈਸ। ਤਾਂ ਫਿਰ ਕਿਸੇ ਨੇ ਇੱਕ ਵਾਰ ਡੀਕੇ ਕਿਹਾ ਤੇ that sounds cool. ਮੈਂ ਕਿਹਾ ਫਿਰ ਇਦਾਂ ਹੀ ਜਾਣ ਦੋ। ਤਾਂ ਨਾਓ ਨੋਬਡੀ ਨੋਜ਼ ਕਿ ਮੇਰਾ ਨਾਮ ਧੀਰਜ ਹੈ।
ਹੈਲੋ, ਹਾਈ, ਸਤਿ ਸ਼੍ਰੀ ਅਕਾਲ, ਨਮਸਤੇ, welcome to Enaya's KidCast. ਤਾਂ ਦੁਨੀਆ 'ਚ ਵੀ ਤੇ ਬਹੁਤ ਸਾਰੇ ਲੋਕ ਹੁੰਦੇ ਹੈ ਜੋ ਬਹੁਤ ਮਲਟੀ ਟੈਲੈਂਟਡ ਤੇ ਮਲਟੀਟਾਸਕਿੰਗ ਹੁੰਦੇ ਹੈ, ਤੇ ਅੱਜ ਸਾਡੇ ਨਾਲ ਉਵੇਂ ਦਾ ਇੱਕ ਪਰਸਨ ਜੁੜਿਆ ਹੋਇਆ ਹੈ। Please welcome Mr. DK Susan. Hello sir, how are you?
I'm good, Eenaya. Thank you so much for the wholesome introduction. Thank you.
You're welcome.
Yeah.
But ਇਹ ਪੂਰਾ ਤੁਹਾਡਾ ਨਾਮ ਦਾ ਮਤਲਬ ਕੀ ਹੈ ਐਂਡ ਤੁਹਾਡਾ ਪੂਰਾ ਨਾਮ ਕੀ ਹੈ, like full name?
Okay, it's not Susan, it's Susan. It's Dheeraj.
Oh, Sorry.
Yeah, no, it's okay. It's Dheeraj Kumar Susan.
Oh.
ਤੇ ਲੋਕਾਂ ਨੂੰ ਪੰਜਾਬ ਦੇ ਵਿੱਚ ਆਪਾਂ ਐਕਸੈਂਟ ਹੁੰਦਾ ਨਾ ਸਭ ਦਾ, ਤਾਂ ਸਾਰੇ ਧੀਰਜ ਕਹਿੰਦੇ ਨਹੀਂ, ਸਾਰੇ ਧੀਰਜ ਧੀਰਜ ਕਹੀ ਜਾਂਦੇ ਸੀ ਤੇ ਧੀਰਜ ਡਸਨਟ ਸਾਊਂਡ ਨਾਈਸ। ਤਾਂ ਫਿਰ ਕਿਸੇ ਨੇ ਇੱਕ ਵਾਰ ਡੀਕੇ ਕਿਹਾ ਤੇ that sounds cool. ਮੈਂ ਕਿਹਾ ਫਿਰ ਇਦਾਂ ਹੀ ਜਾਣ ਦੋ। ਤਾਂ ਨਾਓ ਨੋਬਡੀ ਨੋਜ਼ ਕਿ ਮੇਰਾ ਨਾਮ ਧੀਰਜ ਹੈ, ਤਾਂ ਐਵਰੀਬਾਡੀ ਨੋਜ਼ ਕਿ ਮੇਰਾ ਨਾਮ ਡੀਕੇ ਹੈ। ਈਵਨ ਮਾਈ ਪੜੋਸੀ ਆਲਸੋ, ਕਿਸੇ ਨੂੰ ਨਹੀਂ ਪਤਾ। ਅਗਰ ਕੋਈ ਆਂਦਾ ਘਰੇ ਤਾਂ ਲੋਕ ਕਹਿੰਦੇ ਧੀਰਜ ਹੈ, ਉਹ ਕਹਿੰਦੇ ਕੌਣ ਧੀਰਜ? ਤੇ ਫਿਰ ਕਹਿੰਦੇ ਡੀਕੇ, ਅੱਛਾ, ਤਾਂ nobody knows, but now you know.
ਤਾਂ ਸਰ, ਤੁਹਾਡੇ ਨਾਮ ਦਾ ਮਤਲਬ ਕੀ ਹੈ?
It's patience.
Ah, patience.
That I don't have. But I'm trying, I'm trying.
Okay. ਤਾਂ ਸਰ, ਜਿਵੇਂ ਪੋਡਕਾਸਟ ਤੋਂ ਪਹਿਲੇ ਅਸੀਂ ਡਿਸਕਸ ਕਰ ਰਹੇ ਸੀ ਐਂਡ ਤੁਸੀਂ ਮੈਨੂੰ ਦੱਸਿਆ ਕਿ ਤੁਸੀਂ ਬਹੁਤ ਮਲਟੀ ਟੈਲੈਂਟਡ ਹੋ।
<laughs> ਮੈਂ ਨਹੀਂ ਦੱਸਿਆ, ਪਰ ਤੁਹਾਨੂੰ ਪਤਾ ਸੀ। ਹਾਂ, ਮਤਲਬ I can play guitar, yeah. I can play guitar and do little more things.
Like ਉਹ ਪਤਾ ਹੀ ਚੱਲ ਰਿਹਾ ਸੀ ਤੁਹਾਡੀ ਗੱਲਾਂ ਤੋਂ। ਤੁਸੀਂ ਬੋਲ ਰਹੇ ਸੀ ਮੈਂ ਪੇਂਟਿੰਗ ਵੀ ਅੱਛੀ ਕਰ ਲੈਣਾ।
ਹਾਂ, I can.
ਤੁਸੀਂ ਇਹ ਵੀ ਬੋਲ ਰਹੇ ਸੀ ਮੈਂ ਗਿਟਾਰ ਵੀ ਅੱਛਾ ਵਜਾ ਲੈਣਾ। ਤੁਸੀਂ Editing ਕਰਦੇ ਕਰਦੇ ਬੋਲ ਰਹੇ ਸੀ, ਮਤਲਬ ਤੁਸੀਂ Editing ਵੀ ਅੱਛੀ ਕਰ ਰਹੇ ਸੀ।
<laughs> Observation, nice observation.
ਤਾਂ ਤੁਹਾਡੇ ਦਿਮਾਗ 'ਚ ਇਹ ਆਇਆ ਕਿਵੇਂ ਕਿ ਯਾਰ ਮੈਂ ਇੰਨਾ ਇਨਕੁਇਜ਼ੀਟਿਵ ਬੰਦਾ, ਮੈਂ ਇੰਨਾ ਇਨਕੁਇਜ਼ੀਟਿਵ ਹੁੰਦਾ ਕਿ ਮੈਂ ਮਲਟੀ ਟੈਲੈਂਟਡ ਬਣ ਜਾ? ਲਾਈਕ ਤੁਸੀਂ how did you choose this field, you know, that multitasking and multi talented?
It was never the goal ਕਿ multi talented ਬਣਨਾ ਹੈ, multitask ਕਰਨਾ ਹੈ। ਬਸ it was like that I was curious when I saw somebody that my sister used to paint. And I'll tell you one more thing, I can cook also, and I cook really nice. So I'll tell you, my sister used to paint and my sister is very good in painting. ਤਾਂ ਮੈਂ ਉਹਨੂੰ ਦੇਖ ਕੇ ਸਿੱਖਿਆ ਕਿ ਉਹ ਕੀ ਕਰਦੀ ਹੈ, ਕਿਵੇਂ ਕਰਦੀ ਹੈ। ਤਾਂ ਆਈ ਆਲਵੇਜ਼ ਵਾਂਟਡ ਟੂ, ਹੈ ਨਾ, ਮਤਲਬ ਅਕਵਾਇਰ that thing also ਕਿ ਹਾਂ, ਮੈਂ ਪੇਂਟਿੰਗ ਕਰਨੀ ਹੈ। ਤਾਂ ਪੇਂਟਿੰਗ ਮਿਲੀ ਮੈਨੂੰ ਮੇਰੀ ਸਿਸਟਰ ਤੋਂ, ਬੜੇ ਵਾਲੇ ਸਿਸਟਰ ਤੋਂ। ਔਰ ਇੱਕ ਵਾਰ ਉਹ ਖਾਣਾ ਬਣਾ, you know, ਮਤਲਬ ਪਹਿਲੀ ਵਾਰ ਮੈਂ ਖਾਣਾ ਬਣਾਇਆ ਵੈਨ ਆਈ ਵਾਸ ਮਤਲਬ 7-8 ਸਾਲ ਦਾ। ਮੈਂਨੇ ਪ੍ਰਸ਼ਾਦ ਬਣਾਇਆ, ਕੜਾਹ ਕਹਿੰਦੇ ਆ ਨਾ ਜਿਹਨੂੰ ਆਪਾਂ, ਤਾਂ ਮੈਂ ਕੜਾਹ ਬਣਾਇਆ ਜਦੋਂ ਮੈਂ 7-8 ਸਾਲ ਦਾ ਸੀ, ਉਹ ਵੀ ਸਿਸਟਰ ਨੂੰ ਦੇਖ ਕੇ। ਤਾਂ I can cook also. ਤਾਂ ਪੇਂਟਿੰਗ
ਮੈਂ ਵੀ ਇਹੀ ਏਜ ਤੋਂ, I think I was 7 when I made a sandwich.
Yeah, and look at you. You are multi-talented, no? You are 9 years old and you're doing a so good podcast.
Yeah. ਤਾਂ ਤੁਸੀਂ ਬਹੁਤ ਮਲਟੀ ਟੈਲੈਂਟਡ ਹੋ। ਇਹ ਤੁਹਾਡੇ ਲਾਈਕ ਜੈਨੇਟਿਕਸ ਹੈ ਕਿ ਤੁਸੀਂ ਇਹ ਸੋਚ ਕੇ ਰੱਖਿਆ ਸੀ ਕਿ ਹਾਂ, ਮੈਂ ਬਹੁਤ ਸਾਰੀ ਚੀਜ਼ਾਂ ਕਰਨੀਆਂ?
I think it's most of it's, I think it's ਮਤਲਬ ਮੈਨੂੰ ਏਦਾਂ ਲੱਗਦਾ ਕਿ ਬੜੀ ਗੋਡਲੀ ਚੀਜ਼ ਹੈ, ਬਹੁਤ ਜ਼ਿਆਦਾ ਗੋਡਲੀ ਚੀਜ਼ ਹੈ। ਤੇ ਦੂਜਾ ਪੇਰੈਂਟਸ, ਮਤਲਬ ਮੈਂ Genetics we can say, yeah.
genetics.
ਤਾਂ ਮੇਰੇ ਪਾਪਾ ਕਾਫੀ ਮਲਟੀ ਟੈਲੈਂਟਡ ਸੀ, ਤਾਂ ਫਿਰ ਥੋੜਾ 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 ਰੰਗ ਮੇਰੇ 'ਚ ਵੀ ਆ ਗਿਆ। ਤਾਂ ਪਾਪਾ ਸਿੰਗਿੰਗ ਕਰਦੇ ਸੀ ਤੇ ਪਾਪਾ used to act also and he used to work in a bank, ਠੀਕ ਹੈ। Professionally he used to work in a bank, ਪਰ ਉਸ ਤੋਂ ਇਲਾਵਾ ਸਿੰਗਿੰਗ ਕਰਦੇ ਸੀ ਤੇ ਕੀ ਕਹਿੰਦੇ, ਐਕਟ ਕਰਦੇ ਸੀ।
ਤੇ ਫਿਰ ਉਹ ਥੋੜਾ ਜਿਹਾ ਮੇਰੇ 'ਚ ਉਹ ਆਇਆ, and my sister used to paint, ਤਾਂ ਮੈਨੂੰ ਉਹ ਥੋੜਾ ਪੇਂਟਿੰਗ ਤੋਂ ਪਤਾ ਚੱਲਿਆ। ਐਂਡ ਵੈਸੇ ਵੀ ਮੈਂ ਬਹੁਤ ਜ਼ਿਆਦਾ ਕਿਊਰੀਅਸ ਹਾਂ ਚੀਜ਼ਾਂ ਨੂੰ ਲੈ ਕੇ ਕਿ ਕਿਹੜੀ ਚੀਜ਼ ਕਿੱਦਾਂ ਹੁੰਦੀ ਹੈ, and I always enjoy looking at people, what are they doing, so I think that's
Oh, so now ਤੁਸੀਂ ਦੱਸ ਸਕਦੇ ਹੋ ਕਿ ਤੁਸੀਂ ਇੰਡੀਪੈਂਡੈਂਟਲੀ ਹੁਣੇ ਕਿੰਨੇ ਕੰਮ ਕਰ ਸਕਦੇ ਹੋ? ਲਾਈਕ ਹੁਣੇ ਲਾਈਕ ਕਿੰਨੇ ਟੈਲੈਂਟ ਹੈ ਤੁਹਾਡੇ 'ਚ, like cooking, dancing, whatever?
I think there is one more side why I know so many things. I'm living alone since I was 12. So I have, ਮਤਲਬ
How, like ਕਿਉਂ? ਘਰ ਚੋਂ ਬਾਹਰ ਕੱਢਤਾ?
<laughs> ਕਹਿ ਸਕਦੇ ਹਾਂ, ਮਤਲਬ ਸਮਥਿੰਗ ਲਾਈਕ that. ਮਤਲਬ ਮੈਨੂੰ ਰਹਿਣਾ ਪਿਆ, there was some problem, so ਮੈਨੂੰ 12 ਸਾਲ ਤੋਂ ਇਕੱਲੇ ਰਹਿਣਾ ਪੈਣਾ ਸੀ, ਤਾਂ ਮੈਂ ਰਿਹਾ। ਤਾਂ ਫਿਰ ਤੁਹਾਨੂੰ you have to acquire everything ਨਾ। ਤੁਹਾਨੂੰ ਕੁਕਿੰਗ ਆਣੀ ਚਾਹੀਦੀ ਹੈ, ਤਾਂ ਹੀ ਤਾਂ ਤੁਸੀਂ ਰੋਟੀ ਬਣਾ ਕੇ ਖਾਓਗੇ, ਰਾਈਟ? ਤੁਸੀਂ ਬੋਰ ਹੋ ਰਹੇ ਹੋ, what you gonna do? ਤੁਸੀਂ ਗਾਣਾ ਗਾ ਲੈਂਦੇ ਹੋ।
ਨਹੀਂ, ਮੇਰਾ ਕੁਐਸਚਨ ਸੀ ਕਿ ਤੁਸੀਂ ਇੰਡੀਪੈਂਡੈਂਟਲੀ ਹੁਣ ਕਿੰਨੇ ਕੰਮ ਕਰ ਸਕਦੇ ਹੋ, ਲਾਈਕ ਤੁਹਾਡੇ 'ਚ ਕਿੰਨੇ ਟੈਲੈਂਟ ਹੈ?
ਉਹ ਇਹ ਪਹਿਲੀ ਵਾਰ ਪੁੱਛਿਆ ਕਿਸੇ ਨੇ। Let's count, let's count. I can cook, one thing, ਠੀਕ ਹੈ।
One.
I can play music, that's the second thing.
Two.
I can act a little bit, that's the third thing. ਮਤਲਬ little bit, I don't know if it's good or not. ਤਾਂ Editing ਤਾਂ there is, ਮਤਲਬ ਉਹ 'ਚ ਤਾਂ ਮੈਂ ਕਹਿ ਸਕਦਾ that I can do it. ਤੇ ਉਸ ਤੋਂ ਇਲਾਵਾ what can I do?
Painting?
Yeah, painting also. ਤੇ ਥੋੜਾ ਜਿਹਾ ਐਥਲੀਟ ਵੀ ਹੈਗਾ ਮੈਂ। ਮੈਂ ਉਹ ਕੀ ਕਹਿੰਦੇ ਉਹਨੂੰ, ਹੈਡ ਸਟੈਂਡ ਕਰ ਸਕਦਾ।
ਵਾਓ, ਲਾਈਕ ਕਿ ਤਾਂ दुनिया वालों, अब देख लीजिए आप, ये ਛੇ ਛੇ ਕੇ ਪਤਾ ਨਹੀਂ ਪੰਜ ਟਾਸਕਸ ਆਰਾਮ ਨਾਲ ਤੁਸੀਂ ਕਰ ਸਕਦੇ ਹੋ।
ਹੈ ਨਾ?
ਨਹੀਂ ਨਾ, ਇਹ ਕਰ ਸਕਦੇ।
I'll make you some good food. I'll make you eat, okay?
Okay.
So you let me know ਕਿ ਅੱਛਾ ਥਾ ਜਾਂ ਨਹੀਂ।
ਤਾਂ ਤੁਹਾਡੇ, are you inquisitive?
Yeah, very much, very much.
ਤਾਂ ਤੁਸੀਂ a little bit about your background ਦੱਸੋਗੇ?
Background?
Like ਤੁਸੀਂ ਕਿਹੜੀ ਫੈਮਿਲੀ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਮੰਮੀ ਪਾਪਾ ਦੇ ਪ੍ਰੋਫੈਸ਼ਨਸ, ਨਾਮ, like a little bit, a peek.
Like how? My dad was in bank. My dad used to work in bank. ਤੇ ਮਦਰ ਹਾਊਸਵਾਈਫ ਸੀ।
ਓਕੇ।
ਤੇ ਹੁਣ ਮੈਂ ਇਕੱਲਾ ਰਹਿਣਾ। ਇੰਨਾ ਇੰਨਾ ਹੀ ਹੈ, ਬੈਕਗ੍ਰਾਉਂਡ ਦੇ ਵਿੱਚ ਕੁਝ ਖਾਸ ਨਹੀਂ ਹੈ, ਬਟ I hope future ਦੇ ਵਿੱਚ ਬਹੁਤ ਕੁਝ ਹੋਵੇ ਦੇਖਣ ਲਈ।
ਓਕੇ, ਤਾਂ like you are from a simple family?
Yeah, very, very, very simple.
A Simple Punjabi family?
Very, yeah.
ਯਾ, ਤਾਂ ਤੁਸੀਂ ਜਿਵੇਂ ਜਦੋਂ ਤੁਸੀਂ ਛੋਟੇ ਸੀ, ਤਾਂ ਪੋਡਕਾਸਟ ਤੋਂ ਪਹਿਲੇ ਅਸੀਂ ਡਿਸਕਸ ਕਰ ਰਹੇ ਸੀ, ਤੁਸੀਂ ਬੋਲੇ ਸੀ you like science, you are curious in that.
Yeah. ਯਾ, ਜਦ ਛੋਟਾ ਸੀ।
ਹਨਾ? ਤਾਂ ਤੁਸੀਂ how did you choose this field of editing and this content? Like, how? ਤੁਸੀਂ scientist ਜਾਂ ਕੋਈ science teacher, it relates, but why this editing in this field?
Yeah, that's <laughs>
Why?
Actually, I always wanted to create content. I always wanted to direct movies. I wanted to be a director. ਮਤਲਬ that's my ਮਤਲਬ high goal. That's my long time goal. But ਤੋ ਉਹ ਜਦੋਂ ਕਰਨਾ ਸੀ ਤਾਂ ਮੈਨੂੰ ਪਤਾ ਨਹੀਂ ਸੀ ਉਹ ਕਰਨਾ ਕਿੱਦਾਂ, ਡਾਇਰੈਕਟਰ ਕਿੱਦਾਂ ਬਣਨਾ। Then I went to Chandigarh, ਤੋ ਮੈਂਨੇ ਤਿੰਨ ਚਾਰ ਸਟੂਡੀਓਜ਼ ਦੇ ਵਿੱਚ ਮੈਂਨੇ ਗੱਲ ਕੀਤੀ, ਉਹਨਾਂ ਦੇ ਨਾਲ ਇੰਟਰਨਸ਼ਿਪਸ ਕੀਤੀਆਂ ਤੇ ਉਸ ਤੋਂ ਬਾਅਦ I got to know one thing ਕਿ ਅਗਰ ਤੁਸੀਂ ਡਾਇਰੈਕਟਰ ਬਣਨਾ ਚਾਹੁੰਦੇ ਹੋ, if you want to be on the seat of the director, ਤਾਂ ਤੁਹਾਨੂੰ ਪਹਿਲਾਂ ਟੈਕਨੀਕਲ ਟਰਮਸ ਔਰ ਟੈਕਨੀਕਲ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ। ਤਾਂ ਟੈਕਨੀਕੈਲਿਟੀ ਦੇ ਵਿੱਚ ਸਭ ਤੋਂ ਪਹਿਲਾਂ Editing ਆਉਂਦਾ। ਐਂਡ now van ਇੱਕ ਮੂਵੀ ਬਣਦੀ ਹੈ ਨਾ, ਤੁਸੀਂ ਮੂਵੀਜ਼ ਦੇਖਦੇ ਹੋ ਨਾ?
ਯੈਸ।
ਓਕੇ।
ਕੌਣ ਨਹੀਂ ਦੇਖਦਾ ਇਸ ਜਨਰੇਸ਼ਨ?
<laughs> ਯਾ, ਤੇ ਜਦ ਮੂਵੀਜ਼ ਬਣਦੀਆਂ ਨਾ ਤਾਂ ਡਾਇਰੈਕਟਰ ਇੱਕ ਬਹੁਤ ਬੜੇ ਵਿਜ਼ਨ ਦੇ ਨਾਲ ਇੱਕ ਮੂਵੀ ਸ਼ੂਟ ਕਰਦਾ, ਠੀਕ ਹੈ? But then
He or she plays a big role in
ਯਾ, ਤਾਂ ਮਤਲਬ they are the boss of everything, they are controlling everything. But ਇੱਕ ਮੂਵੀ ਜਦ ਟੇਬਲ ਤੇ ਆਂਦੀ ਹੈ ਨਾ, ਜਦੋਂ Editing ਟੇਬਲ ਤੇ ਆਂਦੀ ਹੈ ਨਾ, ਤਾਂ ਐਡੀਟਰ ਹੁੰਦਾ, ਉਹ ਇੱਕ ਸ਼ੇਪ ਦਿੰਦਾ ਮੂਵੀ ਨੂੰ ਬਿਲਕੁਲ ਨਵੇਂ ਤਰੀਕੇ ਨਾਲ। ਹੋ ਸਕਦਾ ਕਿ ਵੀ ਡਾਇਰੈਕਟਰ ਨੇ ਕੁਝ ਹੋਰ ਸੋਚ ਕੇ ਸ਼ੂਟ ਕੀਤਾ ਹੋਵੇ, ਪਰ ਅਗਰ ਐਡੀਟਰ ਚਾਹੇ ਤਾਂ ਉਹਨੂੰ ਕੋਈ ਵੀ ਰੰਗ ਦੇ ਸਕਦਾ ਹੈ, ਹਨਾ? ਕਿਸੇ ਵੀ ਤਰੀਕੇ ਨਾਲ ਉਹਨੂੰ ਐਡਿਟ ਕਰ ਸਕਦਾ। ਤਾਂ that thing ਉਹ ਮੈਨੂੰ ਕਾਫੀ ਜ਼ਿਆਦਾ ਹਿੱਟ ਕੀਤੀ ਤੇ ਮੈਂਨੇ ਕਿਹਾ ਮੈਂ ਪਹਿਲਾਂ ਟੈਕਨੀਕਲ ਐਸਪੈਕਟ Editing ਤੋਂ ਸ਼ੁਰੂ ਕਰਾਂਗਾ। Then I start, ਫਿਰ ਮੈਂ ਆਪਣੀ ਇੱਕ ਮੂਵੀ ਬਣਾਈ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਵੀ, I think I was 16, ਤੇ ਮੈਂਨੇ ਫੋਨ ਦੇ ਨਾਲ ਇੱਕ ਮੂਵੀ ਸ਼ੂਟ ਕੀਤੀ, ਉਹ 30 ਮਿੰਟਸ ਲੌਂਗ ਮੂਵੀ ਸ਼ੂਟ ਕੀਤੀ। ਤੇ ਉਹ ਤੋਂ ਬਾਅਦ I wanted to edit it, ਮਤਲਬ ਹੁਣ ਮੈਨੂੰ ਐਡਿਟ ਕਰਨਾ ਸੀ ਉਹਨੂੰ ਔਰ ਐਡੀਟਰ ਕੋਈ ਹੈ ਨਹੀਂ ਸੀ। ਤਾਂ ਆਈ ਸਟਾਰਟਡ, ਮਤਲਬ ਮੈਂ ਚੈੱਕ ਕਰਨਾ ਸ਼ੁਰੂ ਕੀਤਾ ਕਿ ਕਿੱਦਾਂ ਐਡਿਟ ਹੁੰਦੀ ਹੈ। Then I got into editing and somebody asked me ਕਿ ਵੀ do you want to job in a news channel, do you want to work in a news channel? ਤਾਂ ਫਿਰ ਉੱਥੋਂ ਸਟਾਰਟ ਹੋ ਗਿਆ। Then I was pulled in.
Currently, what was your first news channel you worked in?
It was D5.
D5.
Yeah.
DK D5.
<laughs> Yeah.
And like ਹੁਣੇ ਤੱਕ ਤੁਸੀਂ ਕਿੰਨੇ ਨਿਊਜ਼ ਚੈਨਲਸ ਵਰਕ ਕੀਤਾ ਹੈ?
I think it's more than 6 or 7.
ਕਿ ਤੇ ਕਰੰਟਲੀ ਤੁਸੀਂ ਕਿਹੜੇ ਨਿਊਜ਼ ਚੈਨਲ 'ਚ ਵਰਕ ਕਰ ਰਹੇ ਹੋ?
Is it confidential or what?
Like, no, like
<laughs> I'm working in SMTV.
Oh, SMTV.
Yeah.
Nice channel ਹੈ। I watch it.
So <laughs> are we going to pretend that we don't know what SMTV is?
No.
<laughs> Okay.
ਤੁਸੀਂ ਪੇਂਟਿੰਗ ਅੱਛੀ ਕਰ ਲੈਂਦੇ ਹੋ?
ਮੈਂ ਪੇਂਟਿੰਗ ਠੀਕ ਠਾਕ ਕਰ ਲੈਨਾ। I can show you my paintings and you let me know ਕਿ if I do it good or not.
Okay.
ਤਾਂ ਲਾਈਕ ਤੁਹਾਡੀ, you know, ਤੁਹਾਨੂੰ ਮੈਂ ਪੇਂਟਿੰਗ, ਤੁਸੀਂ ਦੱਸਿਆ ਮੈਨੂੰ ਕਿ ਤੁਹਾਡੀ ਸਿਸਟਰ ਤੋਂ ਆਈ ਹੈ।
Yeah.
ਹੈ ਨਾ?
And food also.
ਯਾ, ਫੂਡ ਐਂਡ ਪੇਂਟਿੰਗ ਤੁਹਾਡੀ ਸਿਸਟਰ ਤੋਂ ਜੈਨੇਟਿਕਸ ਆਇਆ ਹੈ।
<laughs>
ਐਂਡ ਤਾਂ ਤੁਸੀਂ you know painting start ਕਦੋਂ ਕੀਤੀ, ਲਾਈਕ ਕਦੋਂ start ਕੀਤੀ?
It was ਮਤਲਬ I'll let you know ਕਿ ਪੇਂਟਿੰਗ
ਕੀ ਤੁਹਾਡੀ ਭੈਣ, ਸਿਸਟਰ ਆਰਟਿਸਟ ਸੀਗੇ?
ਹਾਂ, she was a fine art student.
ਓ, ਉਹਨਾਂ ਦਾ ਨਾਂ ਕੀ ਹੈ?
ਵਰਸ਼ਾ।
ਓ, ਨਾਈਸ ਨੇਮ।
ਯਾ, ਤਾਂ ਹਾਂ, ਉਹ ਐਦਾਂ ਸੀ ਕਿ ਉਹਨਾਂ ਦਾ ਫਾਈਨ ਆਰਟਸ ਦੇ ਵਿੱਚ ਇੰਟਰਸਟ ਸੀ, ਮੇਰਾ ਕਾਫੀ ਲੀਸਟ ਹੈ। ਮਤਲਬ I do painting when I really have to. ਮਤਲਬ ਅਭੀ ਹੁਣ ਕੀ ਹੁੰਦਾ ਕਿ ਮਜਬੂਰੀ ਚ ਕਹਿ ਸਕਦੇ, ਮਜਬੂਰੀ ਚ, ਔਰ when sometimes I need peace.
ਮਜਬੂਰੀ ਚ। ਹਾਂ।
ਕਈ ਵਾਰ ਏਦਾਂ ਹੁੰਦਾ ਨਾ that you got frustrated from everything and you just want to sit down and you just want to paint and listen to the songs. ਤਦ ਮੈਂ ਪੇਂਟਿੰਗ ਕਰਦਾ। ਲਾਈਕ ਮਤਲਬ ਬੜੀ ਰੀਸੈਂਟਲੀ ਮੈਂ ਸਟੂਡੀਓ ਰੈਡੀ ਕਰ ਰਿਹਾ ਸੀ ਆਪਣੇ ਘਰ ਦੇ ਅੰਦਰ, ਤਾਂ ਸਟੂਡੀਓ ਦੇ ਵਿੱਚ I really needed some sound absorbers. ਤਾਂ ਮੈਨੂੰ ਸਾਊਂਡ ਅਬਜ਼ੌਰਬਰ ਚਾਹੀਦੇ ਸੀਗੇ, ਪਰ ਉਹ ਦੇਖਣ ਨੂੰ ਬੜੇ ਬਲੈਂਡ ਲੱਗ ਰਹੇ ਸੀ, so I painted on it. ਤਾਂ they are ਇਨ, ਮਤਲਬ now they are like posters.
Okay, ਤਾਂ like you are like artist, like ਜੇ ਤੁਹਾਨੂੰ ਕੋਈ ਇੱਕ ਚੀਜ਼ ਨੂੰ you know ਬਹੁਤ ਹਾਈਲੀ ਲੈਵਲ ਕਰਨਾ ਨਾ, ਆਪਣਾ ਸਮਾਨ ਲੈ ਕੇ ਆਓ, ਜਿਵੇਂ ਕੱਪ ਹੈ, give it to Mr. DK. ਥੋੜੀ ਦੇਰ ਚ ਉਹਦੇ ਚ ਖਾਣਾ ਹੋਊਗਾ ਬਹੁਤ ਸਵਾਦਿਸ਼ਟ।
ਓਹੋ।
ਉਸ ਤੋਂ ਬਾਅਦ ਉਹ ਪੇਂਟਡ ਹੋਊਗਾ।
ਠੀਕ ਹੈ।
ਉਸ ਤੋਂ ਬਾਅਦ ਤੁਹਾਨੂੰ ਉਹਦੇ ਬੈਕਗ੍ਰਾਉਂਡ 'ਚ ਬਹੁਤ ਅੱਛਾ ਗਿਟਾਰ ਮਿਲ ਰਿਹਾ ਹੋਊਗਾ ਤੇ ਜੇ ਉਹ ਚਾਹੁੰਦੇ, ਉਹ ਉਹਦੀ ਵੀਡੀਓ ਬਣਾ ਕੇ ਐਡਿਟ ਕਰ ਸਕਦੇ।
<laughs> Wow.
So wow.
Wow. You put it in the just perfect way. <laughs> Thank you.
Let's do a rapid fire.
Okay.
Coffee or tea?
Coffee.
Black or white?
White.
Car or bike?
Car.
Editing ਜਾਂ painting?
Editing.
Mother ਜਾਂ father?
Father.
Sister ਜਾਂ mother?
Sister.
Sister ਜਾਂ father?
Father.
Book or movie?
Movie.
Producing or directing or editing?
Directing while I'm editing. <laughs> Because I think if I'm gonna direct, I have to edit or I have to sit with an editor.
Okay, so night suit ਜਾਂ formal clothes?
Night suit.
Okay. Jeans or shorts?
Jeans.
Okay. Bracelets or watch?
Watch.
Painting or cooking?
Cooking.
Cooking?
Yeah.
ਮੈਂ ਇਸ ਤੋਂ ਪਹਿਲੇ ਵੀ ਸੀ, ਮੈਂ ਤੁਹਾਨੂੰ ਟ੍ਰਿਕ ਕਰਨ ਲਈ ਇਸ ਤੋਂ ਪਹਿਲੇ ਵੀ ਇਹ ਕੁਐਸਚਨ ਪੁੱਛਿਆ ਸੀ।
No, it was not that. It was painting or editing.
Yeah.
So no, painting or cooking, then I'll choose cooking.
Phone ਜਾਂ TV?
TV.
TV. I love no phone.
Yeah, I can handle.
<laughs> Okay. Book or mobile?
Mobile.
Because we have more information in mobile than book.
Okay. ਤਾਂ ਜ਼ਿੰਦਗੀ 'ਚ ਕੀ ਤੁਸੀਂ ਡਿਫਿਕਲਟੀਜ਼ ਅਪਣਾਈ ਹੈ? Like, did you have difficulties in your life?
I think everybody has, and I had too, and yeah, I accepted it. I accepted with open arms.
Okay. ਤਾਂ ਲਾਈਕ ਜਦੋਂ ਇੱਕ ਗਲਤੀ ਹੋ ਜਾਂਦੀ ਹੈ, ਤਾਂ ਲਾਈਕ ਇੱਕ ਬੰਦਾ ਲਾਈਕ ਕਿਵੇਂ ਹਾਰ ਨੂੰ ਤੁਸੀਂ ਕਿਵੇਂ ਅਪਣਾ ਲੈਂਦੇ ਹੋ? Like, recently, like, I had a competition and I didn't come at any place, like first, second, third. So I cried. I can't, you know, ਤਾਂ ਜੇ ਤੁਹਾਡੇ ਨਾਲ ਹੋਏ, so how do you, you know, accept it?
What was the competition about?
Like, ਤੁਹਾਡੇ ਪੁਆਇੰਟ ਆਫ ਵਿਊ ਤੋਂ, ਮੇਰੇ ਪੁਆਇੰਟ ਆਫ ਵਿਊ ਤੋਂ ਨਹੀਂ।
Okay.
Like, how do you accept small small defeat?
The first thing, if anything comes like this, ਕਿ ਜਿੱਥੇ ਮੈਨੂੰ ਕਿਸੇ ਕੰਪੀਟੀਸ਼ਨ ਦੇ ਵਿੱਚ ਕੁਝ ਕਰਨਾ ਪੈ ਰਿਹਾ, the first thing, ਮਤਲਬ I don't want to sound arrogant, but the thing is ਕਿ ਅਗਰ ਕੋਈ ਕੰਪੀਟੀਸ਼ਨ ਦੇ ਵਿੱਚ ਮੈਂ ਪਾਰਟ ਲੈ ਰਿਹਾ, ਔਰ ਮੈਂ ਇਸੇ ਲਈ ਲਊਂਗਾ because I'm very interested in it, and if I'm interested in anything, I don't think that I can go wrong. ਔਰ ਅਗਰ ਉਸ ਤੋਂ ਬਾਅਦ ਹੋ ਵੀ ਜਾਂਦਾ ਹੈ, then ਮਤਲਬ I don't, ਮਤਲਬ crying is a good thing, it's a good emotion, but the thing is it doesn't work with me. I just have to fix it. I wanted to fix everything what is wrong with me or what is wrong when it happened. ਮਤਲਬ ਅਗਰ ਕੁਝ ਨਹੀਂ ਹੋ ਪਾਇਆ ਮੇਰੇ ਤੋਂ, I always seek the reason why it didn't happen and what was wrong with me that I was not able to do it.
How did you start cooking? ਤੁਸੀਂ ਕੁਕਿੰਗ ਕਿਵੇਂ ਸਟਾਰਟ ਕੀਤੀ?
<laughs> ਐਕਚੁਅਲੀ ਹੋਇਆ ਕੀ ਕਿ ਮੈਂ ਕਾਫੀ ਛੋਟਾ ਸੀ, ਮੈਨੂੰ ਲੱਗਦਾ 6 ਜਾਂ 7 ਜਾਂ ਮੈਕਸ 8 ਹੋ ਸਕਦਾ, 8 ਸਾਲ ਦੀ ਉਮਰ ਹੋਏਗੀ ਮੇਰੀ ਤਾਂ। ਔਰ ਮੈਂ ਕਾਫੀ ਛੋਟਾ ਸੀ, ਮਤਲਬ ਹੁਣ ਤਾਂ ਮੈਂ ਲੰਬਾ ਹੋ ਗਿਆ ਨਾ ਥੋੜ੍ਹਾ ਜਿਹਾ। ਪਹਿਲਾਂ ਛੋਟੇ ਹੁੰਦੇ ਐਂ ਲੱਗਦਾ ਹੁੰਦਾ ਸੀ ਕਿ ਵੀ ਮੈਂ ਤਾਂ ਛੋਟੀ ਹਾਈਟ ਦਾ ਰਹਿ ਜਾਵਾਂਗਾ, ਮੇਰੀ ਹਾਈਟ ਬੜੀ ਨਹੀਂ ਹੋਏਗੀ। ਤਾਂ ਜੋ ਸਾਡੀ ਸ਼ੈਲਫ ਹੁੰਦੀ ਸੀ ਨਾ ਕਿਚਨ ਦੀ, ਤੇ ਮੈਂ ਉਸ ਤੋਂ ਵੀ ਛੋਟਾ ਸੀ। ਤੇ ਕੀ ਕਹਿੰਦੇ ਆ, ਸਿਸਟਰ ਨੇ ਇੱਕ ਵਾਰ ਉਹ ਕੜਾਹ ਬਣਾਇਆ, ਕੜਾਹ ਪ੍ਰਸ਼ਾਦ ਬਣਾਇਆ ਘਰੇ, and it was very yummy, ਬਹੁਤ ਜ਼ਿਆਦਾ ਟੇਸਟੀ, ਹੈ ਨਾ। ਤੇ ਸਾਰੇ ਘਰ ਦੇ ਵਿੱਚ ਖੁਸ਼ਬੂ। ਮੈਂਨੇ ਸੋਚਿਆ ਕਿ ਮੈਂਨੇ ਨਾ ਅਗਲੇ ਦਿਨ ਦੀਦੀ ਨੂੰ ਕਿਹਾ, ਮੈਂ ਕਿਹਾ, "ਦੀਦੀ, ਕੜਾਹ ਬਣਾ ਦਿਓ ਦੁਬਾਰਾ।" ਤੇ ਦੀਦੀ ਕਹਿੰਦੀ, "ਮੈਂ ਨਹੀਂ ਬਣਾ ਰਹੀ।" ਤਾਂ ਮੈਂ ਕਿਹਾ, ਇਹ ਅਗਰ ਨਹੀਂ ਬਣਾਏਗੀ ਤਾਂ ਫਿਰ ਮੈਨੂੰ ਤਾਂ ਬਣਾਉਣਾ ਹੀ ਪੈਣਾ ਕਿਤੇ ਨਾ ਕਿਤੇ। ਤਾਂ ਮੈਂ ਛੋਟਾ ਜਿਹਾ ਸੀ, ਮੈਂ ਕੀ ਕੀਤਾ, ਅਗਲੀ ਵਾਰ ਜਦ ਦੀਦੀ ਬਣਾ ਰਹੇ ਸੀ ਨਾ ਕੜਾਹ, ਤਾਂ ਮੈਂ ਕੀ ਕੀਤਾ, ਪੀੜ੍ਹੀ ਚੱਕੀ, ਪੀੜ੍ਹੀ, you know ਪੀੜ੍ਹੀ ਹੈ ਨਾ, ਪੀੜ੍ਹੀ ਜਿਹਦੇ ਤੇ ਆਪਾਂ ਬੈਠਦੇ ਹਾਂ।
ਹਾਂ।
ਹੈ ਨਾ? ਤੇ ਕੀ ਕਹਿੰਦੇ, ਮੈਂ ਪੀੜ੍ਹੀ ਚੱਕੀ, ਉਹ ਪੀੜ੍ਹੀ ਛੋਟੀ ਪੈ ਗਈ, ਮੈਂ ਸ਼ੈਲਫ ਤੇ ਫਿਰ ਵੀ ਨਹੀਂ ਪਹੁੰਚ ਪਾਇਆ। ਮੈਂ ਕੜਾਹੀ ਦੇ ਅੰਦਰ ਨਾ ਦੇਖ ਨਹੀਂ ਪਾ ਰਿਹਾ ਸੀ ਕਿ ਬਣ ਕੀ ਰਿਹਾ।
ਤਾਂ ਫਿਰ ਮੈਂ ਇੱਕ ਹੋਰ ਪੀੜ੍ਹੀ ਰੱਖੀ, ਦੋ ਪੀੜ੍ਹੀਆਂ ਰੱਖ ਕੇ ਫਿਰ ਮੈਂ ਸ਼ੈਲਫ ਤੇ ਬੈਠ ਗਿਆ। ਮੇਰੇ ਛੋਟੇ ਛੋਟੇ ਜਿਹੇ ਹੱਥ ਮੇਰੇ, ਤੇ ਮੈਂ ਦੀਦੀ ਨੂੰ ਦੇਖ ਰਿਹਾ, ਤਾਂ ਉਹਨੇ ਦੇਖਿਆ ਕਿ ਉਹਨੇ ਕੜਾਹ ਬਣਾਇਆ ਕਿਵੇਂ ਆ। ਤੇ ਫਿਰ ਜਦੋਂ ਮੈਂ ਦੇਖ ਲਿਆ ਤਾਂ ਉਸ ਤੋਂ ਬਾਅਦ ਦੀਦੀ ਉੱਥੋਂ ਚਲੇ ਗਏ। ਤਾਂ next day I started cooking. ਤਾਂ ਮੈंने ਦੋ ਪੀੜ੍ਹੀਆਂ ਲਗਾ ਕੇ ਸ਼ੈਲਫ ਤੇ ਚੜ੍ਹਿਆ, ਸਾਰਾ ਸਮਾਨ ਰੱਖਿਆ ਤੇ ਸਾਰਾ ਕੁਝ ਸਮਾਨ ਰੱਖ ਲਿਆ ਕਿ ਕਿਹੜੀ ਕਿਹੜੀ ਚੀਜ਼ਾਂ ਪੈਂਦੀਆਂ। ਤਾਂ ਕੜਾਹ ਦੇ ਵਿੱਚ ਪੈਂਦੀ ਹੈ ਚੀਨੀ, ਆਟਾ, ਪਾਣੀ ਚਾਹੀਦਾ ਹੁੰਦਾ ਤੁਹਾਨੂੰ, ਦੇਸੀ ਘੀ ਚਾਹੀਦਾ, ਠੀਕ ਹੈ। ਤਾਂ ਮੈਂ ਦੇਖ ਲਿਆ ਔਰ ਮੈਂ ਸਾਰਾ ਕੁਝ ਰੱਖ ਕੇ ਬੈਠ ਗਿਆ ਤੇ ਮੈਂ ਬਹੁਤ ਮੁਸ਼ਕਿਲ ਨਾਲ ਸ਼ੈਲਫ ਤੇ ਚੜ੍ਹਿਆ। ਤੇ ਫਿਰ ਜਦੋਂ ਮੈਂ ਬਣਾਉਣ ਲੱਗਿਆ ਤਾਂ ਫਿਰ ਮੈਨੂੰ ਪਤਾ ਚੱਲਿਆ ਕਿ ਮੈਂ ਮੇਨ ਇਨਗਰੀਡੀਐਂਟ ਭੁੱਲ ਗਿਆ, ਆਟਾ, ਠੀਕ ਹੈ। ਮੈਂ ਦੁਬਾਰਾ ਉਤਰਿਆ ਐਂਡ then ਮੈਂ ਫਿਰ ਕੜਾਹੀ ਭਰੀ ਉਹਦੇ ਵਿੱਚ ਤੇ ਫਿਰ ਚੜ੍ਹਿਆ ਐਂਡ then I start.
ਤਾਂ ਤੁਹਾਨੂੰ ਰੀਡਿੰਗ ਦਾ ਸ਼ੌਂਕ ਹੈ?
ਰੀਡਿੰਗ ਨਹੀਂ, ਮਤਲਬ I'll tell you very very honestly ਕਿ ਮੈਨੂੰ ਲੱਗਦਾ ਕਿ there are so many, ਮਤਲਬ ਬਹੁਤ ਸਾਰੀਆਂ ਚੀਜ਼ਾਂ ਜਾਂ ਬਹੁਤ ਸਾਰੇ ਵੇਜ਼ ਆ ਚੁੱਕੇ ਹਨ ਜਿਹਦੇ ਨਾਲ I can get information. Reading, I feel slow.
ਤਾਂ ਤੁਸੀਂ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਫੈਲੋ ਆਡੀਅੰਸ ਨੂੰ?
ਮੈਸੇਜ ਐਜ਼ ਸੱਚ, ਮੈਸੇਜ ਬਸ ਇਹੀ ਹੈ ਕਿ ਹਾਰਨਾ ਨਹੀਂ ਹੁੰਦਾ, ਸਿੱਖਣਾ ਹੁੰਦਾ, ਥੋੜਾ ਹੋਰ ਬੈਟਰ ਕਰਨਾ ਹੁੰਦਾ, ਫਿਰ ਥੋੜਾ ਹੋਰ ਬੈਟਰ ਕਰਨਾ ਹੁੰਦਾ। ਐਂਡ then ਬਹੁਤ ਜਲਦੀ ਇਨਾਇਆ ਤੁਹਾਨੂੰ ਆਪਣੇ ਨਾਲ ਸਟੂਡੀਓ ਦੇ ਵਿੱਚ ਬੁਲਾ ਕੇ ਕਹਿੰਦੇ ਆ ਕਿ ਤੁਸੀਂ ਬਹੁਤ ਜ਼ਿਆਦਾ ਮਲਟੀ ਟੈਲੈਂਟਡ ਹੋ, ਹੈ ਨਾ?
ਤਾਂ thank you so much, ਤੁਸੀਂ ਆਪਣਾ ਟਾਈਮ ਦਿੱਤਾ ਹੈ ਪੋਡਕਾਸਟ ਵਿੱਚ।
Thank you.
And I personally loved it.
Thank you.
Thank you so much, and for now, bye bye.